ਜੀ ਖੜੇ ਆ ਬੇਅੰਤ ਸਿੰਘ ਚੌਂਕ ਦੇ ਨੇੜੇ, ਜਿੱਥੇ ਕਿ ਇਹ ਨਗਰ ਕੌਂਸਲ ਵੱਲੋਂ ਇੱਕ ਬੋਰਡ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਬੋਰਡ ਹੈ, ਇਸ ਸਥਾਨ 'ਤੇ ਸਿਰਫ ਪਾਰਕਿੰਗ ਕੀਤੀ ਜਾ ਸਕਦੀ ਹੈ, ਰੇਹੜੀਆਂ ਨਹੀਂ ਲਗ- ਨਹੀਂ ਲਗਾਈਆਂ ਜਾ ਸਕਦੀਆਂ। ਨਗਰ ਕੌਂਸਲ ਵੱਲੋਂ ਬਾਰ-ਬਾਰ ਇੱਥੋਂ ਰੇਹੜੀਆਂ ਵਾਲਿਆਂ ਨੂੰ ਰੋਕਿਆ ਜਾਂਦਾ, ਇਹਨਾਂ ਦੀ ਰੇਹੜੀਆਂ ਜ਼ਬਤ ਕੀਤੀਆਂ ਜਾਂਦੀਆਂ ਨੇ, ਪਰੰਤੂ ਇਹ ਲੋਕ ਦੁਬਾਰਾ ਫਿਰ ਇੱਥੇ ਰੇਹੜੀਆਂ ਲਗਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਕਰਕੇ ਦੂਸਰੇ ਪਾਸੇ ਰੋਡ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿ ਜੋ ਰੇਹੜੀਆਂ ਨੇ ਇਹ ਲਗਾਈਆਂ ਗਈਆਂ ਨੇ, ਜਿਸ ਕਰਕੇ ਰੋਡ ਦੇ ਉੱਪਰ ਭਾਰੀ ਜਾਮ ਲੱਗ ਗਿਆ। ਤੇ ਅੱਜ ਨਗਰ ਕੌਂਸਲ ਦੇ ਜੋ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਫਿਰ ਆਸ਼ਵਾਸਨ ਦਿਵਾਇਆ ਕਿ ਇਸ ਜਗ੍ਹਾ ਤੋਂ ਰੇਹੜੀਆਂ ਉਠਾ ਦਿੱਤੀਆਂ ਜਾਣਗੀਆਂ। ਦੂਸਰਾ ਜੋ ਇਹ ਰੋਡ ਹੈ, ਜੋ ਸੀਵਰੇਜ ਟ੍ਰੀਟਮੈਂਟ ਪਲਾਂਟ ਹੜੈਚਾ ਰੋਡ ਤੇ ਲੱਗਿਆ ਹੋਇਆ, ਉਸ ਰੋਡ ਤੋਂ ਪਾਈਪਾਂ ਪਾਈਆਂ ਗਈਆਂ ਸਨ। ਉਸ ਤੋਂ ਬਾਅਦ ਇਹ ਰੋਡ ਪੁੱਟਣ ਤੋਂ ਬਾਅਦ ਇਸ ਦੀ ਕੋਈ ਮੁਰੰਮਤ ਨਹੀਂ ਕੀਤੀ ਗਈ ਸੀ, ਜਿਸ ਬਾਬਤ ਅੱਜ ਈਓ ਸਾਹਿਬ ਈਓ ਸਾਹਿਬਾਨ ਅਤੇ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਇੱਕ ਸਤੰਬਰ ਤੱਕ ਇਹ ਰੋਡ ਜੋ ਦੁਬਾਰਾ ਬਣਨਾ ਸ਼ੁਰੂ ਹੋ ਜਾਏਗਾ ਤੇ ਇਸ ਜਗ੍ਹਾ ਤੋਂ ਰੇਹੜੀਆਂ ਵੀ ਹਟਾ ਦਿੱਤੀਆਂ ਜਾਣਗੀਆਂ।
It's a routine process. ਇਹ ਸਾਡੇ ਜਿਹੜੇ ਮਾਈਗ੍ਰੇਟਰੀ ਜਿਹੜੇ ਸਾਡੇ ਸਾਥੀ ਹੈਗੇ ਆ, ਜਿਹੜੇ ਜਦੋਂ ਪ੍ਰਵਾਸੀ ਜਾਂ ਸਾਡੇ ਲੋਕਲ ਕੋਈ ਵੀ ਹੈਗੇ ਆ ਜਿਹੜੇ ਰੇਹੜੀਆਂ ਲਗਾਉਂਦੇ ਹੈਗੇ ਆ, ਉਹਨਾਂ ਨੂੰ ਨਗਰ ਕੌਂਸਲ ਵੱਲੋਂ ਹਰ ਵਾਰੀ ਵਾਰ-ਵਾਰ ਚੇਤਾਵਨੀ ਦਿੱਤੀ ਜਾਂਦੀ ਹੈ ਵੀ ਨਗਰ ਕੌਂਸਲ ਦੇ ਵਿੱਚ ਇੱਕ ਸਟਰੀਟ ਵੈਂਡਿੰਗ ਜ਼ੋਨ ਤਿਆਰ ਕੀਤਾ ਗਿਆ ਹੈ ਸਕੂਲ ਦੀ ਬੈਕ ਸਾਈਡ ਦੇ ਉੱਪਰ, ਉੱਥੇ ਸ਼ਿਫਟ ਕੀਤਾ ਜਾਵੇ। ਪਰ ਉਹਨਾਂ ਵੱਲੋਂ ਸਾਨੂੰ ਵਾਰ-ਵਾਰ ਰਿਕੁਐਸਟ ਵੀ ਕੀਤੀ ਜਾ ਰਹੀ ਹੈਗੀ ਹੈ ਵੀ ਸਾਡਾ ਉੱਥੇ ਹਾਲੇ ਫੁੱਟਫਾਲ ਜਾਂ ਜਿਹੜੇ ਕਸਟਮਰ ਕਲਾਇੰਟਸ ਇੰਨੇ ਨਹੀਂ ਆ ਰਹੇ ਹੈਗੇ, ਸਾਡੀ ਰੋਜ਼ੀ ਰੋਟੀ ਪ੍ਰਭਾਵ ਹੁੰਦੀ ਹੈ। ਇਸ ਪਲੀ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਉਹ ਅਸੀਂ ਥੋੜ੍ਹਾ ਜਿਹਾ ਕੰਮ ਸਲੋ ਡਾਊਨ ਕੀਤਾ ਹੋਇਆ। ਐਂਡ ਇਹ ਰੂਟੀਨ ਪ੍ਰੋਸੈਸ ਦੇ ਹੋਣ ਦੇ ਤਹਿਤ ਸਾਡੀ ਟੀਮ ਦੁਬਾਰਾ ਫਿਰ ਉੱਥੇ ਜਾਏਗੀ ਔਰ ਜਾਂਦੀ ਵੀ ਰਹਿੰਦੀ ਹੈ, ਅਤੇ ਅਸੀਂ ਉਹਨਾਂ ਨੂੰ ਜਿਹੜਾ ਬਣਾਇਆ ਹੋਇਆ, ਅਸੀਂ ਨੋ ਵੈਂਡਿੰਗ ਜ਼ੋਨ ਬਣਾਇਆ ਹੋਇਆ ਬੇਅੰਤ ਸਿੰਘ ਚੌਂਕ ਚੌਂਕ ਦੇ ਵਿੱਚ, ਉੱਥੇ ਪਾਰਕਿੰਗ ਵਾਸਤੇ ਜਗ੍ਹਾ ਛੱਡੀ ਹੋਈ ਹੈ। ਉਹ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਵੀ ਕਰਦਾ ਹਾਂ, ਸਾਡੇ ਸਟਰੀਟ ਵੈਂਡਰਸ ਨੂੰ, ਰੇਹੜੀ ਵਾਲਿਆਂ ਨੂੰ, ਫੜੀ ਵਾਲਿਆਂ ਨੂੰ ਵੀ ਉੱਥੇ ਨਾ ਲਗਾਓ, ਜਿਸ ਕਰਕੇ ਉੱਥੇ ਸ਼ਾਮ ਨੂੰ ਅਤੇ ਸਵੇਰੇ ਬਹੁਤ ਟਰੈਫਿਕ ਹੁੰਦੀ ਹੈ ਔਰ ਆਮ ਪਬਲਿਕ ਨੂੰ ਉਹਦੇ ਵਿੱਚ ਸ਼ਿਕਾਇਤ ਹੈ। ਜਦੋਂ ਇਹ ਸ਼ਿਕਾਇਤ ਸਾਡੇ ਕੋਲ ਪਹੁੰਚਦੀ ਹੈ, ਫਿਰ ਅਸੀਂ ਤੁਹਾਡੇ ਉੱਪਰ ਐਕਸ਼ਨ ਲੈਣ ਵਾਸਤੇ ਮਜਬੂਰ ਹੋ ਜਾਂਦੇ ਹਾਂ। ਐਂਡ ਮੈਂ ਨਹੀਂ ਚਾਹੁੰਦਾ ਵੀ ਕਿਸੇ ਵੀ ਜਿਹੜਾ ਸਾਡੇ ਸਟਰੀਟ ਵੈਂਡਿੰਗ ਜ਼ੋਨ ਦੇ ਵਿੱਚ ਕੰਮ ਕਰਦੇ ਹੈਗੇ ਹੈ, ਰੇਹੜੀਆਂ ਵਾਲੇ ਜਾਂ ਫੜੀਆਂ ਵਾਲੇ ਸਾਡੇ ਭਰਾ ਜਿਹੜੇ ਹੈਗੇ ਆ, ਉਹਨਾਂ ਨੂੰ ਆਪਣੇ ਸ਼ਾਮ ਨੂੰ ਜਿਹੜਾ ਹੈਗਾ ਉਹਨਾਂ ਦੀ ਰੋਜ਼ੀ ਰੋਟੀ ਕਿਸੇ ਤਰੀਕੇ ਨਾਲ ਇਫੈਕਟ ਹੋਵੇ। ਇਸ ਕਰਕੇ ਦੁਬਾਰਾ ਫਿਰ ਆਪ ਜੀ ਚੈਨਲ ਰਾਹੀਂ ਅਪੀਲ ਕੀਤੀ ਜਾਂਦੀ ਹੈ ਵੀ ਉੱਥੇ ਕੋਈ ਵੀ ਰੇਹੜੀ ਫੜੀ ਨਾ ਲਾਈ ਜਾਵੇ। ਔਰ ਮੈਂ ਆਪਣੀ ਟੀਮ ਦੇ ਇੰਸਪੈਕਟਰਸ ਨੂੰ ਵੀ ਡਿਊਟੀ ਲਗਾਊਂਗਾ ਅੱਜ ਉਹਨਾਂ ਦੀ, ਉਹ ਉੱਥੇ ਜਾਣਗੇ ਔਰ ਮੌਕਾ ਚੈੱਕ ਕਰਕੇ ਆਉਣਗੇ ਔਰ ਬਣਦੀ ਕਾਰਵਾਈ in the form of challans ਜਾਂ ਕੋਈ ਜੋ ਵੀ ਸਮਾਨ ਜ਼ਬਤ ਕਰਨਾ ਹੋਵੇਗਾ ਅਸੀਂ ਕਰਾਂਗੇ ਜੀ।
ਈਓ ਸਾਹਿਬ, ਕਈ ਉੱਥੇ ਇਹਨਾਂ ਰੇਹੜੀ ਵਾਲਿਆਂ ਦਾ ਕਹਿਣਾ ਕਿ ਅਸੀਂ ਕਮੇਟੀ ਨੂੰ ਪੈਸੇ ਭਰਦੇ ਹਾਂ, ਹੈ ਇਸ ਤਰ੍ਹਾਂ ਦਾ ਕੋਈ?
ਉਹ ਸੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੇਗ ਜਿਹੀਆਂ ਗੱਲਾਂ ਹੈਗੀਆਂ, ਇਹਦੇ ਉੱਪਰ ਮੈਂ ਕੋਈ ਬਲੀਵ ਨਹੀਂ ਕਰਦਾ। ਜਿਹੜਾ ਕੋਈ ਬੰਦਾ ਜਿੱਥੇ ਕਿਸੇ ਨੂੰ ਪੈਸੇ ਦਿੰਦਾ ਹੈਗਾ, ਉਹ ਓਪਨਲੀ ਆ ਕੇ ਸਾਨੂੰ ਦੱਸੇ।
ਔਰ ਉਹ ਕਿਹਨੂੰ ਪੈਸੇ ਦਿੰਦਾ ਔਰ ਕਿੰਨੇ ਪੈਸੇ ਦਿੰਦਾ, ਔਰ ਉਸ ਦੀ ਪੂਰੀ ਤਫਤੀਸ਼ ਹੋਣ ਤੋਂ ਬਾਅਦ ਜਿਹੜੀ ਵੀ ਇੱਕ ਕਾਰਵਾਈ ਹੋਏਗੀ ਸਾਡੇ ਮੁਲਾਜ਼ਮ ਦੇ ਉੱਪਰ, ਜੇ ਗਲਤ ਪਾਇਆ ਗਿਆ ਤਾਂ ਜਿਹੜਾ ਬੰਦਾ ਕਹਿ ਰਿਹਾ ਰੇਹੜੀ ਫੜੀ ਵਾਲਾ, ਉਹਦੇ ਉੱਪਰ ਵੀ ਅਸੀਂ ਡਿਫੇਮੇਸ਼ਨ ਦਾ ਕੇਸ ਕਰਾਂਗੇ।
ਇੱਕ ਈਓ ਸਾਹਿਬ, ਰਾਜਵੰਤ ਰੋਡ ਤੇ ਸਿੱਧੂ ਹਸਪਤਾਲ ਰੋਡ ਦੇ ਉੱਪਰ ਇੱਕ ਨਾਲਾ ਬਣਿਆ ਹੋਇਆ ਸੀ ਬਰਸਾਤੀ ਪਾਣੀ ਦੇ ਨਿਕਾਸੀ ਵਾਸਤੇ, ਉਸ ਤੇ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਕੀਤੇ ਹੋਏ ਨੇ ਤੇ ਬੰਦ ਹੈ, ਜਿਸ ਕਰਕੇ ਉੱਥੇ ਪਾਣੀ ਖੜ ਜਾਂਦਾ ਹੈ, ਤੇ ਇਸ ਦਾ ਹੈ ਕੋਈ ਸੋਲੂਸ਼ਨ?
ਹਾਂਜੀ, ਇਹਦਾ ਜਿਹੜਾ ਹੈਗਾ ਨਾ, ਅਸੀਂ ਸਿਟੀ ਦੇ ਵਿੱਚ ਅਸੀਂ ਪਹਿਲਾਂ ਵੀ ਇੱਕ ਸੁਪਰ ਸਕਸ਼ਨ ਮਸ਼ੀਨ ਵੀ ਲਗਾਈ ਹੋਈ ਹੈ। ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਜਿਹੜੇ ਹੋਰ ਵੱਡੇ ਨਾਲੇ ਹੈਗੇ ਆ, ਉਹਨਾਂ ਨੂੰ ਸਫਾਈ ਵਾਸਤੇ ਜਿਹੜਾ ਹੈਗਾ ਟੈਂਡਰ ਲਗਾ ਦਿੱਤੇ ਗਏ ਨੇ ਜੀ। ਔਰ ਜਸਟ ਆ ਸਾਡਾ ਰੇਨੀ ਸੀਜ਼ਨ ਖਤਮ ਹੋ ਜਾਵੇ, ਬਰਸਾਤਾਂ ਤੋਂ ਤੁਰੰਤ ਬਾਅਦ ਅਸੀਂ ਸਫਾਈ ਦਾ ਕੰਮ ਜਿਹੜਾ ਹੈਗਾ ਉਹ ਅਸੀਂ ਉਹਨੂੰ ਕਰਵਾ ਕੇ ਅਤੇ ਉਹਨੂੰ ਕਰਾਂਗੇ, ਜਿਹਦੇ ਨਾਲ ਸ਼ਹਿਰ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਹੈਗਾ ਸੀਵਰ ਦਾ ਜਿਹੜਾ ਕਿਤੇ ਥੋੜ੍ਹਾ ਬਹੁਤਾ ਉੱਪਰ ਆਇਆ ਹੋਇਆ, ਉਹ ਬਿਲਕੁਲ ਠੀਕ ਹੋ ਜਾਏਗਾ। ਉਹ ਜਿਹੜੇ ਥੜੇ ਵੀ ਕਿਸੇ ਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਜਾਂ ਕੋਈ ਗਲਤ ਯੂਜ਼ ਕਰਦੇ ਪਏ ਆ, ਉਹਨਾਂ ਨੂੰ ਡੈਫੀਨੇਟਲੀ ਤੁੜਵਾ ਕੇ ਅਸੀਂ ਉਹ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਵਾਂਗੇ ਜੀ।
ਪ੍ਰਧਾਨ ਜੀ, ਇੱਕ ਜੋ ਅੜੇਚਾ ਰੋਡ ਹੈ, ਇਸ ਤੇ ਸੀਵਰੇਜ ਟ੍ਰੀਟਮੈਂਟ ਪਲਾਂਟ ਬਣਿਆ ਹੋਇਆ, ਉਸ ਤੇ ਪਾਈਪਾਂ ਪਾਈਆਂ ਗਈਆਂ ਸੀ, ਉਸ ਤੋਂ ਬਾਅਦ ਰੋਡ ਪੁੱਟ ਪੁੱਟ ਦਿੱਤਾ ਗਿਆ ਸੀ ਤੇ ਅਜੇ ਤੱਕ ਉਸ ਦੀ ਕੋਈ ਮੁਰੰਮਤ ਨਹੀਂ ਕਰਵਾਈ ਗਈ, ਜਿਸ ਕਰਕੇ ਲੋਕ ਉੱਤੇ ਗਿਰ ਰਹੇ ਨੇ, ਸੱਟਾਂ ਖਾ ਰਹੇ ਨੇ। ਕਦੋਂ ਤੱਕ ਇਸ ਰੋਡ ਦੀ ਮਤਲਬ ਦੁਬਾਰਾ ਬਣਾਇਆ ਜਾਊਗਾ ਜਾਂ ਮੁਰੰਮਤ ਕਰਵਾਈ ਜਾਊਗੀ?
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕਿਉਂਕਿ ਪਿਛਲੇ ਦਿਨੀ ਆਪਾਂ ਸਾਰਿਆਂ ਨੂੰ ਪਤਾ ਕਿ ਸਾਡੇ ਸੀਵਰੇਜ ਸਿਸਟਮ ਦੀ ਸਹੀ ਵਿਵਸਥਾ ਕਰਨ ਦੇ ਲਈ ਇੱਕ ਅਸੀਂ ਵੱਡੀ ਪਾਈਪ ਆ ਜਿਹੜੀ ਉਹ ਸੀਵਰੇਜ ਦਾ ਜਿਹੜਾ ਸਾਡਾ ਪਾਣੀ ਆ, ਸ਼ਹਿਰ ਦੀ ਨਿਕਾਸੀ ਹੈ, ਉਹ ਟਰੀਟਮੈਂਟ ਪਲਾਂਟ ਤੋਂ ਡਰੇਨ ਤੱਕ ਅਸੀਂ ਉਹ ਪਾਈਪ ਵੱਡੀ ਪਾਈ ਹੈ, ਕਿਉਂਕਿ ਪਹਿਲਾਂ ਜਿਹੜੀ ਛੋਟੀ ਪਾਈਪ ਪਈ ਹੋਈ ਸੀ ਉਹਦੇ ਨਾਲ ਪਾਣੀ ਦੀ ਪ੍ਰੋਪਰ ਨਿਕਾਸੀ ਨਹੀਂ ਸੀ ਹੁੰਦੀ ਅਤੇ ਥਾਂ ਥਾਂ ਤੋਂ ਉਹ ਪਾਈਪ ਲੀਕ ਹੋ ਜਾਂਦੀ ਸੀ ਅਤੇ ਓਵਰਫਲੋ ਵੀ ਗਲੀਆਂ ਦੇ ਵਿੱਚ ਹੁੰਦਾ ਰਹਿੰਦਾ ਸੀ। ਅਤੇ ਉਹ ਵੱਡੀ ਪਾਈਪ ਪਾਉਣ ਦੇ ਨਾਲ ਸਾਡੀ ਸੋਚ ਮੁਤਾਬਕ ਉਹ ਸ਼ਹਿਰ ਵਾਸੀਆਂ ਨੂੰ ਰਾਹਤ ਮਿਲੂਗੀ ਅਤੇ ਜਿਹੜਾ ਓਵਰਫਲੋ ਪਾਣੀ ਗਲੀਆਂ ਦੇ ਵਿੱਚ ਜਾ ਆਉਂਦਾ ਸੀ ਉਹ ਮੁੜ ਕੇ ਨਹੀਂ ਖੜੂਗਾ। ਅਤੇ ਉਹ ਪਾਈਪ ਸੀਵਰੇਜ ਬੋਰਡ ਵੱਲੋਂ ਪਵਾਈ ਹੈ ਨਗਰ ਕੌਂਸਲ ਨੇ ਅਤੇ ਉਹਦੀ ਜੋ ਰਕਮ ਸੀ ਉਹ ਅਦਾ ਨਗਰ ਕੌਂਸਲ ਵੱਲੋਂ ਕੀਤੀ ਗਈ ਹੈ। ਅਤੇ ਸੀਵਰੇਜ ਦੇ ਜਿਹੜੇ ਜੇ ਈ ਸਾਹਿਬ ਸੀਗੇ, ਉਹਨਾਂ ਦੇ ਉੱਚ ਅਧਿਕਾਰੀ ਐਸ ਡੀ ਓ ਸਾਹਿਬ ਨਾਲ ਵੀ ਗੱਲ ਸਾਡੀ ਹੋਈ ਸੀ। ਅਸੀਂ ਇਹ ਸੜਕ ਬਣਾਉਣ ਲਈ ਉਹਨਾਂ ਨੂੰ ਕਿਹਾ ਸੀ, ਕਿਉਂਕਿ ਨਗਰ ਕੌਂਸਲ ਨੇ ਬਣਾਉਣੀ ਹੈ ਜਿਹੜੀ ਪੱਟੀ ਗਈ ਹੈ, ਅਤੇ ਇਹਦਾ ਅਸੀਂ ਟੈਂਡਰ ਵਗੈਰਾ ਪ੍ਰੋਪਰ ਲਾਇਆ ਹੋਇਆ, ਅਤੇ ਸਿਰਫ ਉਹਨਾਂ ਦੇ ਕਹਿਣ 'ਤੇ ਕਿ ਵੀ ਪਲੀਜ਼ ਜਿਹੜਾ ਸਾਡਾ ਸੀਵਰੇਜ ਦੀ ਪਾਈਪ ਪਾਈ ਹੈ ਉਹਦੇ ਵਿੱਚ ਇੱਕ ਦੋ ਜਿਹੜਾ ਮੀਂਹ ਪੈਣੇ ਜ਼ਰੂਰੀ ਨੇ, ਤਾਂ ਕਿ ਜਿਹੜਾ ਵੀ ਦਬਣਾ ਹੋਵੇ ਉਸ ਜਗ੍ਹਾ ਨੇ ਆਪਣੀ ਸਹੀ ਜਗ੍ਹਾ ਲੈ ਸਕੇ, ਤਾਂ ਕਿ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਅਤੇ ਉਹ ਅਸੀਂ ਸਾਰਾ ਪ੍ਰੋਸੈਸ ਪੂਰਾ ਕਰ ਲਿਆ ਅਤੇ ਇੱਕ ਅਗਸਤ ਤੋਂ ਕੋਸ਼ਿਸ਼ ਕਰਾਂਗੇ, ਚਾਹੇ ਅਸੀਂ ਪਹਿਲਾਂ ਕਰ ਦਈਏ, ਨਹੀਂ ਇੱਕ ਅਗਸਤ ਸਾਡੀ ਡੈਡਲਾਈਨ ਆ, ਸੌਰੀ ਸਾ ਇੱਕ ਅਗਸਤ ਕਹਿ ਤਾ, ਇੱਕ ਸਤੰਬਰ, ਇੱਕ ਸਤੰਬਰ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਜਿਹੜੀ ਆਪਣੀ ਰੋਡ ਆ ਉਹਨੂੰ ਸ਼ੁਰੂ ਕਰ ਦੇਵਾਂਗੇ ਔਰ ਵਧੀਆ ਇੰਟਰਲੋਕਿੰਗ ਟਾਈਲਾਂ ਦੀ ਰੋਡ ਬਣਾ ਕੇ ਸ਼ਹਿਰ ਨੂੰ ਸਮਰਪਿਤ ਕਰਾਂਗੇ।
ਸੈਪਟੰਬਰ ਸੈਪਟੰਬਰ।
ਧੰਨਵਾਦ।
Thank you.